ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸਾਂ ਵਿਦੇਸ਼ਾਂ ਵਿੱਚ ਕੌਮੀ ਸੋਚ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ sandeep kaur ਸਵਾਗਤ ਕਰਦੀ ਹਾਂ। ਅਸੀਂ ਅੱਜ ਪਹੁੰਚੇ ਹਾਂ ਪੰਜਾਬ ਦੇ ਜ਼ਿਲ੍ਹਾ ਸੰਗਰੂਰ ਦੇ ਪਿੰਡ ਲਹਿਲ ਕਲਾਂ ਵਿੱਚ, ਜਿੱਥੇ ਕਿ ਗੁਰਦੁਆਰਾ ਸਾਹਿਬ ਵਿੱਚ ਇੱਥੇ ਨੌਜਵਾਨਾਂ ਨੂੰ ਅਤੇ ਬੀਬੀਆਂ ਨੂੰ, ਬਜ਼ੁਰਗਾਂ ਨੂੰ ਸੰਥਿਆ ਦਿੱਤੀ ਜਾਂਦੀ ਹੈ, ਗੁਰਬਾਣੀ ਦੀ ਵਿਚਾਰ ਸਮਝਾਈ ਜਾਂਦੀ ਹੈ। ਸੋ ਅਸੀਂ ਉਹਨਾਂ ਦੇ ਨਾਲ ਤੁਹਾਡੀ ਗੱਲਬਾਤ ਕਰਵਾਉਣ ਜਾ ਰਹੇ ਹਾਂ। ਮਾਤਾ ਜੀ, ਤੁਹਾਨੂੰ ਇੱਥੇ ਸੰਥਿਆ ਲੈਂਦਿਆਂ ਨੂੰ ਕਿੰਨਾ ਟਾਈਮ ਹੋ ਗਿਆ ਤੇ ਜਦੋਂ ਤੋਂ ਤੁਸੀਂ ਸੰਥਿਆ ਲੈਣੀ ਸ਼ੁਰੂ ਕੀਤੀ ਹੈ, ਉਸ ਤੋਂ ਪਹਿਲਾਂ ਤੁਹਾਡੀ ਕੀ ਸੋਚ ਸੀ ਤੇ ਉਹਦੇ ਵਿੱਚ ਹੁਣ ਕਿੰਨਾ ਕੁ ਅੰਤਰ ਆਇਆ?
ਸਾਨੂੰ ਸੰਥਿਆ ਲੈਂਦਿਆਂ ਨੂੰ 9 ਮਹੀਨੇ ਹੋ ਗਏ ਜੀ। ਉਸ ਤੋਂ ਬਾਅਦ ਸਾਨੂੰ ਬਹੁਤ ਪਤਾ ਲੱਗਿਆ ਗੁਰਬਾਣੀ ਬਾਰੇ ਕਿ ਅਸੀਂ ਬਿਲਕੁਲ ਅਨਪੜ੍ਹ ਤੇ ਜੀ। ਅਸੀਂ ਹੁਣ ਪੰਜ ਬਾਣੀਆਂ ਦਾ ਨਿਤਨੇਮ ਕਰ।
ਹਾਂਜੀ, ਤੁਸੀਂ ਕਿਹੜੀਆਂ ਕਿਹੜੀਆਂ ਬਾਣੀਆਂ ਦੀ ਸੰਥਿਆ ਲਿੱਤੀ ਹੈ?
ਜਪੁਜੀ ਸਾਹਿਬ।
ਇੱਕ ਦੋ ਤੁਕ ਆਉਂਦੀ ਹੋਵੇ, ਮੂਲ ਮੰਤਰ ਸੁਣਾਓ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਸੋਚੈ ਸੋਚ ਨਾ ਹੋਵਈ ਜੇ ਸੋਚੈ ਲੱਖ ਵਾਰ। ਚੁੱਪੈ ਚੁੱਪ ਨਾ ਹੋਵਈ ਜੇ ਲਾਇ ਰਾਹ ਲਿਵ ਤਾਰ। ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆ ਭਾਰ। ਸਹਸ ਸਿਆਣਪਾ ਲੱਖ ਹੋਏ ਤਾਂ ਇਕ ਨਾ ਚੱਲੈ।
ਬਹੁਤ ਵਧੀਆ। ਹਾਂਜੀ ਮਾਤਾ ਜੀ, ਤੁਹਾਨੂੰ ਇੱਥੇ ਆ ਕੇ ਕੀ ਸਿੱਖਣ ਨੂੰ ਮਿਲਿਆ ਉਹ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਇੱਥੇ ਗੁਰੂ ਘਰ 'ਚ ਆ ਕੇ ਬਹੁਤ ਕੁਛ ਮਿਲਿਆ ਜੀ। ਅਸੀਂ ਪਹਿਲਾਂ ਸੁਖਮਨੀ ਸਾਹਿਬ ਦੇ ਜਪਜੀ ਸਾਹਿਬ ਦੇ ਪਾਠ ਸਿੱਖੇ ਜੀ, ਫਿਰ ਸੁਖਮਨੀ ਸਾਹਿਬ ਦੇ ਪਾਠ ਸਿੱਖੇ ਜੀ, ਰਹਿਰਾਸ ਸਿੱਖੇ ਜੀ। ਹੁਣ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਸਿੱਖ ਰਹੇ ਹਾਂ ਜੀ। ਸਾਨੂੰ ਪਹਿਲਾਂ ਕੋਈ ਨੌਲੇਜ ਨਹੀਂ ਸੀ, ਹੁਣ ਜਿੱਦਣ ਦੇ ਅਸੀਂ ਗੁਰੂ ਦੇ ਲੜ ਲੱਗੇ ਹਾਂ ਅਤੇ ਬਾਣੀ ਪੜ੍ਹਨ ਲੱਗੇ ਹਾਂ ਅਤੇ ਸਾਨੂੰ ਬਹੁਤ ਕੁਛ ਸਿੱਖਿਆ ਮਿਲ ਗਈ ਜੀ।
ਕੀ ਤੁਸੀਂ ਇੱਥੇ ਸੰਥਿਆ ਕਰਕੇ ਗੁਰਬਾਣੀ ਦਾ ਜਿਹੜਾ ਇਤਿਹਾਸ ਜਾਣ ਕੇ ਕੀ ਕੁਛ ਆਪਣੇ ਜੀਵਨ ਦੇ ਵਿੱਚ ਨਵਾਂ ਸਿੱਖਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੈਂ ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ ਕਰਦੀ ਹਾਂ ਕਿਉਂਕਿ ਉਹਦੇ ਵਿੱਚ ਇੰਨੇ ਸੋਹਣੇ ਗੁਣ ਨੇ। ਉਦੋਂ ਬਾਅਦ 'ਚ ਮੈਂ ਵੀਰ ਸੁਖਵੀਰ ਦਾ ਧੰਨਵਾਦ ਕਰਦੀ ਹਾਂ ਕਿਉਂਕਿ ਉਹਨਾਂ ਨੇ ਇੰਨਾ ਸੋਹਣਾ ਉੱਦਮ ਉਪਰਾਲਾ ਕਰਕੇ ਸੰਗਤ ਨੂੰ ਬਾਣੀ ਦੇ ਨਾਲ ਜੋੜਿਆ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਹਰ ਇੱਕ ਪਿੰਡ, ਹਰ ਇੱਕ ਸ਼ਹਿਰ ਦੇ ਵਿੱਚ ਇਹੋ ਜਿਹਾ ਉੱਦਮ ਉਪਰਾਲਾ ਹੋਣਾ ਚਾਹੀਦਾ, ਕਿਉਂਕਿ ਸਾਡੇ ਮਨ ਦੇ ਵਿੱਚ ਬੜੀ ਖੁਸ਼ੀ ਹੋਈ ਹੈ। ਬਹੁਤ ਸਾਰੇ ਗੁਣ ਮਿਲੇ ਨੇ, ਜੋ ਥੋੜ੍ਹੇ ਮੋਟੇ ਭਰਮ ਰਹਿੰਦੇ ਸੀ ਉਹ ਵੀ ਨਿਕਲ ਗਏ। ਬਸ ਮੈਂ ਇੰਨਾ ਕਹਿਣਾ ਚਾਹੁੰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਤੁਸੀਂ ਸਾਨੂੰ ਦੱਸੋ ਕਿ ਗੁਰਬਾਣੀ ਦੀ ਸੰਥਿਆ ਲੈਣ ਤੋਂ ਬਾਅਦ ਤੁਹਾਡੇ ਜੀਵਨ ਦੇ ਵਿੱਚ ਕੀ ਤਬਦੀਲੀ ਆਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਭੈਣ ਜੀ ਮੈਂ ਇਹ ਦੱਸਣਾ ਚਾਹੁੰਦਾ ਕਿ ਮੈਂ ਅੱਜ ਤੋਂ 3 ਕੁ ਸਾਲ ਪਹਿਲਾਂ ਕਲੀਨ ਸ਼ੇਵ ਸੀ, ਦਾੜ੍ਹੀ ਕਟਾਉਂਦਾ ਸੀ ਅਤੇ ਮੈਨੂੰ ਇੰਝ ਲੱਗਿਆ ਵੀ ਮੈਂ ਆਪਦੇ ਵਿਰਸੇ ਤੋਂ, ਆਪਣੀ ਸਿੱਖ ਕੌਮ ਤੋਂ ਦੂਰ ਜਾ ਰਿਹਾ। ਅਤੇ ਮੈਨੂੰ ਸ੍ਰੀ ਦਮਦਮਾ ਸਾਹਿਬ ਵਿਖੇ ਮੈਂ ਕੈਂਪ 'ਤੇ ਗਿਆ ਹੋਇਆ ਸੀ ਗੁਰਮਤਿ ਗਿਆਨ, ਅਤੇ ਉੱਥੇ ਮੈਂ ਅੰਮ੍ਰਿਤ ਛਕਿਆ ਅਤੇ ਮੈਨੂੰ ਲੱਗਿਆ ਵੀ ਹਾਂ, ਮੈਨੂੰ ਹੁਣ ਇਸ ਪਾਸੇ ਹੋਣਾ ਚਾਹੀਦਾ, ਜੋ ਕਿ ਪਹਿਲਾਂ ਸਮਾਂ ਲੰਘ ਗਿਆ, ਉਹ ਮੇਰੀ ਗਲਤੀ ਸੀ ਅਤੇ ਟਾਈਮ ਖਰਾਬ ਸੀ ਉਹ ਮੇਰਾ ਲਾ ਲਓ ਵੀ। ਅਤੇ ਉਸ ਤੋਂ ਬਾਅਦ ਮੈਂ ਮੜੀਆਂ ਮਸਾਣੀਆਂ ਸਾਰਾ ਕੁਛ ਛੱਡ ਚੁੱਕਿਆ ਅਤੇ ਉਸ ਤੋਂ ਬਾਅਦ ਮੈਂ ਗੁਰੂ ਦੇ ਲੜ ਲੱਗਿਆ। ਮੇਰਾ ਜੀਵਨ ਬਹੁਤ ਚੇਂਜ ਹੋ ਗਿਆ ਅਤੇ ਮੈਂ ਬਹੁਤ ਧੰਨਵਾਦ ਕਰਦਾ ਗੁਰੂ ਗ੍ਰੰਥ ਸਾਹਿਬ ਦਾ, ਜਿਸ ਨੇ ਮੇਰਾ ਪੱਲਾ ਫੜਿਆ, ਮੈਨੂੰ ਆਪਣੇ ਨਾਲ ਰੱਖਿਆ।
ਹਾਂਜੀ, ਤੁਸੀਂ ਗੁਰਬਾਣੀ ਦੀ ਸੰਥਿਆ ਲੈ ਕੇ ਇੱਥੋਂ ਕੀ ਕੁਝ ਆਪਣੇ ਜੀਵਨ ਦੇ ਵਿੱਚ ਧਾਰਨ ਕੀਤਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਮਨ ਵਿੱਚ ਪਹਿਲਾਂ ਸ਼ੌਂਕ ਸੀ ਜੀ, ਮੈਂ ਅਨਪੜ੍ਹ ਸੀ। ਹੁਣ ਉਦੋਂ ਬਾਅਦ ਮੈਂ ਕਹਿੰਦੀ ਸੀ ਆ ਬੀਬੀਆਂ ਨੂੰ ਪੜ੍ਹਦਾ ਦੇਖਦੀ ਵੀ ਪਾਠ ਕਰਦੀਆਂ ਨੇ ਬੀਬੀਆਂ, ਮੇਰੇ ਮਨ ਵਿੱਚ ਬਹੁਤ ਸ਼ੌਂਕ ਸੀ ਵੀ ਗੁਰੂ ਦੀ ਕਿਰਪਾ ਹੋਵੇ, ਮੈਂ ਵੀ ਕਦੇ ਪਾਠ ਕਰ ਸਕਾਂ, ਜੇ ਮਹਾਰਾਜ ਦੀ ਕਿਰਪਾ ਹੋਵੇ। ਮੇਰੇ 'ਤੇ ਗੁਰੂ ਦੀ ਕਿਰਪਾ ਹੋਈ। ਸੰਗਰੂਰ ਜ਼ਿਲ੍ਹਾ ਲਹਿਲ ਕਲਾਂ ਪਿੰਡ ਨਗਰ ਵਿੱਚ ਪ੍ਰਬੰਧਕ ਕਮੇਟੀ ਨੇ ਭਾਈ ਸੁਖਵੀਰ ਸਿੰਘ ਗ੍ਰੰਥੀ ਤੋਂ ਕਲਾਸਾਂ ਲਵਾਉਣੀਆਂ ਸ਼ੁਰੂ ਕੀਤੀਆਂ। ਉਹਨਾਂ ਵਿੱਚ ਭਾਈ ਨੇ ਸਾਨੂੰ ਅਲੌਸਮੈਂਟ ਕੀਤੀ, ਅਸੀਂ ਵੀ ਸਾਡੇ ਮਨ ਵਿੱਚ ਸ਼ੌਂਕ ਸੀ, ਅਸੀਂ ਵੀ ਆਉਣਾ ਸ਼ੁਰੂ ਕੀਤਾ। ਹੁਣ ਅਸੀਂ ਮੈਂ ਜਮਾਂ ਅਨਪੜ੍ਹ ਸੀ, ਮੈਨੂੰ ਕੁਛ ਵੀ ਨਹੀਂ ਆਉਂਦਾ ਸੀ। ਮੈਂ 17-18 ਪੌੜੀਆਂ ਸਿੱਖ ਸਕੀ ਹਾਂ। ਮੈਨੂੰ 2 ਮਹੀਨੇ ਕਲਾਸ ਲਾਉਂਦੀ ਨੂੰ ਹੋਏ ਨੇ ਜੀ।
ਹੁਣ ਅਸੀਂ ਬੀਬੀ ਅਮਨਪ੍ਰੀਤ ਕੌਰ ਦੇ ਵਿਚਾਰ ਜਾਣਨ ਜਾ ਰਹੇ ਹਾਂ। ਹਾਂਜੀ, ਤੁਹਾਡਾ ਕੀ ਕਹਿਣਾ ਇਸ ਪ੍ਰਤੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਇਹ ਲਹਿਲ ਕਲਾਂ ਪਿੰਡ ਦੇ ਵਿੱਚ ਜੋ ਗ੍ਰੰਥੀ ਸਿੰਘ ਸਾਹਿਬਾਨ ਵੱਲੋਂ ਅਤੇ ਸਮੂਹ ਕਮੇਟੀ ਵੱਲੋਂ ਉਪਰਾਲਾ ਕੀਤਾ ਜਾ ਰਿਹਾ, ਸਾਰੇ ਵਿਦਿਆਰਥੀਆਂ ਨੂੰ, ਸਟੂਡੈਂਟਸ ਨੂੰ, ਬਜ਼ੁਰਗਾਂ ਨੂੰ, ਬੀਬੀਆਂ ਨੂੰ ਜੋ ਵੀ ਸੰਥਿਆ ਦਿੱਤੀ ਜਾ ਰਹੀ ਹੈ, ਬਹੁਤ ਹੀ ਵਧੀਆ ਉਪਰਾਲਾ ਵਾ। ਇਸੇ ਨਾਲ ਹੀ ਜੇ ਹਰ ਪਿੰਡ ਦੇ ਵਿੱਚ ਇਸ ਤਰ੍ਹਾਂ ਦਾ ਉਪਰਾਲਾ ਹੋਣ ਲੱਗ ਜਾਵੇ ਗੁਰਦੁਆਰਿਆਂ ਦੇ ਵਿੱਚ, ਹੋ ਸਕਦਾ ਹੈ ਜਿੰਨੇ ਵੀ ਅਨਪੜ੍ਹ ਲੋਕ ਨੇ ਉਹਨਾਂ ਨੂੰ ਵੀ, ਉਹਨਾਂ ਦੇ ਹਿਰਦੇ ਵਿੱਚ ਵੀ ਗੁਰਬਾਣੀ ਦਾ ਚਾਨਣ ਹੋਵੇ, ਗਿਆਨ ਹੋਵੇ। ਹੋ ਸਕਦਾ ਮੇਰੀ ਇਹੀ ਅਪੀਲ ਆ ਕਿ ਹਰ ਗੁਰਦੁਆਰੇ ਦੇ ਵਿੱਚ ਜਦੋਂ ਗ੍ਰੰਥੀ ਰੱਖੇ ਜਾਂਦੇ ਨੇ, ਸਿਰਫ ਉਹਨਾਂ ਦੀ ਕੋਈ ਵੀ ਕੁਆਲੀਫਿਕੇਸ਼ਨ ਚੈੱਕ ਨਹੀਂ ਕੀਤੀ ਜਾਂਦੀ। ਜ਼ਰੂਰੀ ਆ ਕਿ ਜਦੋਂ ਗੁਰਦੁਆਰਿਆਂ ਦੇ ਵਿੱਚ ਗ੍ਰੰਥੀ ਰੱਖਣੇ ਹੋਣ ਤਾਂ ਉਹਨਾਂ ਦੀ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਆ, ਤਾਂ ਜੋ ਉਹ ਅਨਪੜ੍ਹ ਲੋਕਾਂ ਨੂੰ ਵੀ ਸਿੱਖਿਆ ਦੇ ਸਕੇ। ਇਹ ਲਹਿਲ ਕਲਾਂ ਪਿੰਡ ਦਾ ਬਹੁਤ ਹੀ ਵਧੀਆ ਉਪਰਾਲਾ ਵਾ। ਮੈਂ ਸਮੂਹ ਸੰਗਤ ਦਾ ਜੋ ਸੰਥਿਆ ਲੈ ਰਹੇ ਨੇ ਅਤੇ ਜੋ ਸੰਥਿਆ ਦੇ ਰਹੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।